ਨਜਾਇਜ਼ ਪਰਚੇ ਕਰਕੇ ਜੇਲ੍ਹੇ ਭੇਜਣ ਵਾਲਾ ਥਾਣਾ ਭੈਣੀ ਮੀਆਂ ਖਾਂ ਮੁਰਦਾਬਾਦ, ਥਾਣੇ ਦਾ SHO ਮੁਰਦਾਬਾਦ।
ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਵਿਖੇ ਖੜੇ ਹਾਂ, ਜਿੱਥੇ ਕਿ ਅੱਜ ਕਿਸਾਨ ਜਥੇਬੰਦੀ ਵੱਲੋਂ ਥਾਣੇ ਦਾ ਘਿਰਾਓ ਕਰ ਲਿਆ ਗਿਆ।
ਕੋਈ ਵੀ SHO ਜਿਹੜਾ ਨਵਾਂ ਆਉਂਦਾ, ਉਹ ਬਹੁਤ ਜਿਹੜੇ ਘਿਨਾਉਣੀਆਂ ਹਰਕਤਾਂ ਕਰਦਾ। SHO ਕਹਿੰਦਾ ਮੇਰੇ ਤੇ ਜ਼ੋਰ ਬੜਾ ਪਾਇਆ ਜਾ ਰਿਹਾ, ਮੈਂ ਪਰਚਾ ਕੱਟਣਾ ਵਾ।
ਇਹ ਮੁਕੱਦਮਾ ਜਿਹੜਾ ਬਿਲਕੁਲ ਸਹੀ ਦਰਜ ਹੋਇਆ। ਇਹਦੇ ਵਿੱਚ ਪੁਲਿਸ ਨੇ ਕੋਈ ਵੀ ਜਿਹੜੀ ਨੈਗਲੀਜੈਂਸੀ ਨਹੀਂ ਵਰਤੀ, ਬਿਲਕੁਲ ਠੀਕ ਮੁਕੱਦਮਾ ਦਰਜ ਕੀਤਾ ਗਿਆ ਜੀ। ਕਿਸਾਨ ਜਥੇਬੰਦੀਆਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਕੋਈ ਆਪਣੀ ਲਿਖਤੀ ਐਪਲੀਕੇਸ਼ਨ ਦੇਵੋ, ਜੇਕਰ ਕੋਈ ਇਹੋ ਜਿਹੀ ਗੱਲ ਹੋਈ ਅਸੀਂ ਉਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਉਹਦੇ ਵਿੱਚ ਕਸੂਰਵਾਰ ਮੁਲਾਜ਼ਮ ਆ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਵਿਖੇ ਖੜੇ ਹਾਂ, ਜਿੱਥੇ ਕਿ ਅੱਜ ਕਿਸਾਨ ਜਥੇਬੰਦੀ ਵੱਲੋਂ ਥਾਣੇ ਦਾ ਘਿਰਾਓ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਇਵੇਂ ਲੱਗ ਰਿਹਾ ਜਿਵੇਂ ਪੱਕੇ ਪੈਰੀ ਆ ਕੇ ਬੈਠ ਗਈ ਆ, ਪੱਖੇ ਅਤੇ ਭੱਠੀਆਂ ਪਤੀਲੇ ਤੱਕ ਲੈ ਕੇ ਪਹੁੰਚ ਗਈ ਆ। ਕੀ ਕਾਰਨ ਹੈ? ਕਿਉਂਕਿ ਕਿਸਾਨਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਆ। ਕਿਸਾਨ ਆਗੂ ਨਿਸ਼ਾਨ ਸਿੰਘ ਸਾਡੇ ਨਾਲ ਆ, ਗੱਲਬਾਤ ਹੈ ਜਿਹੜੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਥਾਣੇ ਦਾ ਘਿਰਾਓ ਕੀਤਾ ਗਿਆ, ਕੀ ਕਾਰਨ ਹੈ, ਕੀ ਮਕਸਦ ਹੈ?
ਇਹ ਜੀ ਇਹ ਥਾਣੇ ਦੇ ਆ, ਮੈਂ ਕਹਿੰਦਾ ਬਦਕਿਸਮਤੀ ਆ ਵੀ ਬੜੇ ਚਿਰ ਤੋਂ ਆਪਾਂ ਸੋਚਣ ਡਏ ਸੀਗੇ ਵੀ ਇਹ ਥਾਣਾ ਜਿਹੜਾ ਵਾ, ਕੋਈ ਵੀ SHO ਜਿਹੜਾ ਨਵਾਂ ਆਉਂਦਾ, ਉਹ ਬਹੁਤ ਜਿਹੜਾ ਘਿਨਾਉਣੀਆਂ ਹਰਕਤਾਂ ਕਰਦਾ। ਇਹਦੇ ਮੁਤਾਬਕ ਹੀ ਸਾਡੇ ਜ਼ੋਨ ਦੇ ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਦਾ ਪਿੰਡ ਨੂਨਾ ਬਰਕਤਾਂ, ਉਹਦੇ ਵਿੱਚ ਸਾਡੇ ਕਿਸਾਨ ਵੀਰ ਜਿਹੜੇ ਸੀਗੇ ਉਹ ਆਪਣੀ ਡਿਊਟੀ ਦੇ ਮੁਤਾਬਕ ਸ਼ੰਭੂ ਬਾਰਡਰ ਦੇ ਉੱਤੇ ਜਾਂਦੇ ਆ ਤੇ ਕੋਈ ਬੰਦਾ ਇਲਾਕੇ ਦਾ ਜਿਹੜਾ ਇਹਨਾਂ ਦਾ ਪਹਾੜੇ ਦਾ ਟੱਟੂ ਹੁੰਦਾ ਜਿਹੜਾ, ਉਹ ਬੰਦਾ ਇਹਨਾਂ ਨੂੰ ਕਹਿੰਦਾ ਵਾ ਵੀ ਉਹਨਾਂ ਦੇ ਘਰ ਨਜਾਇਜ਼ ਸ਼ਰਾਬ ਆ ਤੇ ਉਹਨਾਂ ਦੇ ਘਰ ਰੇਡ ਪਵਾਉਂਦਾ ਆ, ਜਦੋਂ ਕਿ ਕੋਈ ਵੀ ਚੀਜ਼ ਫੜੀ ਨਹੀਂ ਗੀ ਜਾਂਦੀ। ਤੇ ਇਹ ਅਧਿਕਾਰੀ ਜਿਹੜੇ ਆ ਧੱਕੇ ਦੇ ਨਾਲ ਸਤਨਾਮ ਸਿੰਘ ਨੂੰ ਜਿਹੜਾ ਚੁੱਕ ਕੇ ਲੈ ਆਉਂਦੇ ਆ। ਕੁਲਦੀਪ ਸਿੰਘ ਜਿਹੜਾ ਵਾ ਇਕਾਈ ਦਾ ਪ੍ਰਧਾਨ ਵਾ, ਉਹਦਾ ਉਹ ਸਤਨਾਮ ਸਿੰਘ ਭਰਾ ਵਾ, ਤੇ ਉਹਨੂੰ ਚੁੱਕ ਕੇ ਲਿਆ ਕੇ ਥਾਣੇ ਲੈ ਆਉਂਦੇ ਆ। ਪਤਵੰਤੇ ਸੱਜਣ ਜਿਹੜੇ ਆ ਉਹ ਮਗਰ ਆਉਂਦੇ ਆ, ਉਹਨਾਂ ਨੂੰ ਉਲਝਾਇਆ ਜਾਂਦਾ ਆ। ਬਾਅਦ ਵਿੱਚ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਆ ਭਈ ਮੇਰੇ ਤੇ SHO ਕਹਿੰਦਾ ਮੇਰੇ ਤੇ ਜ਼ੋਰ ਬੜਾ ਪਾਇਆ ਜਾ ਰਿਹਾ, ਮੈਂ ਪਰਚਾ ਕੱਟਣਾ ਵਾ।
ਉਹ ਤੇ ਪਰਚਾ ਕੱਟ, ਜਿਹੜਾ ਪਰਚੇ ਤੋਂ ਪਹਿਲਾਂ ਵਕੂਆ ਜਿਹੜਾ ਬਣਾਉਂਦੇ ਆ, ਉਹ ਥਾਣਾ ਭੈਣੀ ਮੀਆਂ ਖਾਂ ਤੋਂ ਫੇਰ ਗੱਡੀ ਤੇ ਬਿਠਾਲ ਕੇ ਵੱਖ-ਵੱਖ ਪਿੰਡਾਂ ਚੋਂ ਜਾ ਕੇ ਮੁੱਲਾਂਵਾਲ ਦੀਆਂ ਮੜੀਆਂ ਜਿਹੜੀਆਂ ਵਾ ਉਹਦੇ ਵਿੱਚ ਜਾ ਕੇ ਖਿਲਾਰ ਦਿੰਦੇ ਆ ਗੱਡੀ, ਤੇ ਉੱਥੇ ਉਹਨੂੰ ਉਤਾਰਿਆ ਜਾਂਦਾ ਬੰਦੇ ਨੂੰ। ਤੇ ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਜਿਹੜਾ ਕੈਨ ਜਿਹੜਾ ਵਾ ਸ਼ਰਾਬ ਦਾ ਰੱਖਿਆ ਹੁੰਦਾ ਵਾ, ਉਹ ਕੈਨ ਦੇ ਉੱਤੇ ਬਿਠਾ ਲਿਆ ਜਾਂਦਾ ਕੈਨ ਦੇ ਲਾਗੇ, ਤੇ ਉੱਥੇ ਵਕੂਆ ਬਣਾ ਕੇ ਉਹ ਜਿਹੜਾ ਵਾ ਉੱਤੇ ਸ਼ਰਾਬ ਪਾਈ ਜਾਂਦੀ ਆ ਵੀ ਇਹ ਸ਼ਰਾਬ ਜਿਹੜੀ ਹੈ ਸਤਨਾਮ ਸਿੰਘ ਲੈ ਕੇ ਆ ਰਿਹਾ ਸੀਗਾ ਤੇ ਆਪਾਂ ਇਹਨੂੰ ਇੱਥੇ ਜਿਹੜਾ ਨਾਕਾ ਲਾਇਆ ਸੀ ਤੇ ਨਾਕੇ ਦੇ ਉੱਤੇ ਫੜ ਲਿਆ ਗਿਆ। ਜਦੋਂ ਕਿ
ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਸ਼ਰਾਬ ਨਹੀਂ ਫੜੀ ਜਾਂਦੀ, ਕੀ ਉਹ ਸ਼ਰਾਬ ਬਿਲਕੁਲ ਹੀ ਨਹੀਂ ਸੀ ਹੈਗੀ ਜਾਂ ਬਰਾਮਦ ਹੁੰਦਾ ਪੁਲਿਸ ਨੂੰ ਕੁਝ, ਪੁਲਿਸ ਫੇਰ ਜਿਹੜਾ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ?
ਵੇਖੋ ਜੀ, ਕੋਈ ਵੀ ਬਰਾਮਦ ਨਹੀਂ ਹੁੰਦੀ ਚੀਜ਼।
ਜੀ।
ਸਿਰਫ ਕੁਝ ਲੋਕਾਂ ਦੇ ਕਹਿਣ ਤੇ, ਜਿਹੜੇ ਇਹਨਾਂ ਦੇ ਜਿਹੜੇ ਟੌਟ ਵਾ, ਟੌਟਾਂ ਦੇ ਕਹਿਣ ਦੇ ਉੱਤੇ ਸਾਰਾ ਜਿਹੜਾ ਮੁਜਰਾ ਜਿਹੜਾ ਚੱਲਦਾ ਵਾ, ਜਿਹਦੀ ਆਪਾਂ ਨਿਖੇਧੀ ਕਰਦੇ ਹਾਂ ਵੀ ਇਹ ਗੱਲ ਜਿਹੜੀ ਆ ਨਹੀਂ ਹੋਣੀ ਚਾਹੀਦੀ ਸੀਗੀ। ਆਪਾਂ ਪਹਿਲਾਂ ਵੀ ਥਾਣੇ ਨੂੰ ਕਿਹਾ ਸੀਗਾ ਵੀ ਇੱਥੇ ਬਹੁਤ ਕੁਝ ਨਜਾਇਜ਼ ਹੋ ਰਿਹਾ ਵਾ, ਇਹ ਨਹੀਂ ਹੋਣਾ ਚਾਹੀਦਾ, ਪਰ ਉਹਦੇ ਬਾਵਜੂਦ ਵੀ ਜਿਹੜਾ ਵਾ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਤੇ ਸਾਨੂੰ ਇੱਥੇ ਹੁਣ ਬਹਿਣਾ ਪਿਆ ਅੱਜ।
ਦੇਖਿਆ ਜਾਂਦਾ ਕਿ ਜਿਹੜੀ ਕਿਸਾਨ ਜਥੇਬੰਦੀ ਹੈ, ਕਿਸਾਨੀ ਮੁੱਦੇ ਚੱਕੇ ਜਾਂਦੇ ਆ ਜਾਂ ਲੋਕ ਮੁੱਦਿਆਂ ਦੀ ਗੱਲ ਹੁੰਦੀ ਹੈ। ਅੱਜ ਇੱਕ ਸ਼ਰਾਬ ਦੇ ਮਸਲੇ ਨੂੰ ਲੈ ਕੇ, ਸ਼ਰਾਬ ਦੇ ਪਰਚੇ ਨੂੰ ਲੈ ਕੇ ਥਾਣੇ ਦਾ ਘਿਰਾਓ ਕਰ ਦਿੱਤਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਮਸਲਾ ਸ਼ਰਾਬ ਦਾ ਨਹੀਂ ਆ।
ਜੀ।
ਮਸਲੇ ਸਾਡੇ ਹੋਰ ਵੀ ਹੈਗੇ ਬੜੇ।
ਜੀ।
ਮਸਲੇ ਸਾਡੇ ਮੋਜਪੁਰ ਦੇ ਵਿੱਚ ਚੱਲਣ ਰਿਹਾ।
ਜੀ।
ਉੱਥੇ ਇੱਕ ਬੀਬੀ ਆ ਰਤਨ ਕੌਰ, ਉਹ ਨਜਾਇਜ਼ ਦਰਖਾਸਤਾਂ ਦਿੰਦੀ ਆ।
ਜੀ। ਜੀ।
ਆ ਹੁਣ ਪਿਛਲੇ 2 ਦਿਨਾਂ ਤੋਂ ਵੀ ਉਹਨੇ ਦਰਖਾਸਤ ਦਿੱਤੀ, ਜਿਹੜੀ ਕਿ ਉੱਥੇ ਰਾਜਵੀਰ ਜਿਹੜਾ ਸਾਡਾ ਡਿਪਟੀ ਆ ਹਲਕੇ ਦਾ, ਉੱਥੇ ਆਪਾਂ ਉੱਥੇ ਜਾਂਦੇ ਆ ਤੇ ਡਿਪਟੀ ਰਾਜਵੀਰ ਕਹਿੰਦਾ ਵਾ ਵੀ ਇਹ ਮਸਲਾ ਤੇ ਮੇਰੇ ਕੋਲ ਆਇਆ ਹੀ ਨਹੀਂ, ਪਰ ਜਿਹੜਾ ਜਸਵਿੰਦਰ ਸਿੰਘ ਵਾ, ਉਹਦਾ ਜਿਹੜਾ ਰੀਡਰ ਵਾ, ਉਹ ਕਹਿੰਦਾ ਜੀ ਮੈਂ ਮੰਗਾਇਆ ਇੱਥੇ। ਉਹ ਕਹਿੰਦਾ ਵੀ ਇਹ ਤੇ ਮਸਲਾ ਜਿਹੜਾ SHO ਨੇ ਜਿਹੜਾ ਵਾ ਉਹਨੇ ਲਿਆ ਵਾ ਵੀ ਮੈਂ ਜਿਹੜਾ ਵਾ ਫੈਸਲਾ ਕਰਾਊਂਗਾ।
ਜੀ।
ਸਾਨੂੰ ਉਲਝਾਇਆ ਜਾਂਦਾ, ਹਰ ਵਾਰੀ ਉਲਝਾਇਆ ਜਾਂਦਾ ਵਾ, ਨਿੱਕੇ ਨਿੱਕੇ ਮਸਲਿਆਂ ਵਿੱਚ ਉਲਝਾਇਆ ਜਾਂਦਾ ਵਾ, ਜਦੋਂ ਕਿ ਸਾਡਾ ਮੱਥਾ ਜਿਹੜਾ ਸੈਂਟਰ ਦੇ ਨਾਲ ਲੱਗਾ ਵਾ, ਸੈਂਟਰ ਦੇ ਨਾਲ ਸਾਡੀ ਲੜਾਈ ਆ, ਪਰ ਸਾਨੂੰ ਜਾਣ ਬੁੱਝ ਕੇ ਇਹਨਾਂ ਨਿੱਕਿਆਂ ਨਿੱਕਿਆਂ ਮਸਲਿਆਂ ਦੇ ਵਿੱਚ ਉਲਝਾਇਆ ਜਾਂਦਾ ਵਾ, ਜਿਹਦਾ ਆਪਾਂ ਨਿਖੇਧੀ ਕਰਦੇ ਹਾਂ, ਵਿਰੋਧ ਕਰਦੇ ਹਾਂ ਥਾਣੇ ਦਾ, ਥਾਣੇ ਦੇ SHO ਦਾ।
ਹਾਂ, ਤੁਸੀਂ ਦੱਸਿਆ ਕਿ ਉਲਝਾਇਆ ਜਾਂਦਾ, ਕੀ ਲੱਗਦਾ ਕੋਈ ਸਿਆਸੀ ਦਬਾਅ ਹੈ, ਸਿਆਸੀ ਦਬਾਅ ਦੇ ਕਾਰਨ ਜਿਹੜਾ ਮਾਮਲਾ ਦਰਜ ਹੋਇਆ?
ਵੇਖੋ ਜੀ, ਇਹਨਾਂ ਦੇ ਭਾੜੇ ਦੇ ਲੋਕ ਵਾ ਜਿਹੜੇ ਇਹਨਾਂ ਦੀ ਟੌਟੀ ਕਰਦੇ ਆ, ਉਹ ਇਹਨਾਂ ਨੇ ਟੌਟ ਰੱਖੇ ਆ।
ਜੀ।
ਸਾਰਾ ਇਹਨਾਂ ਨੂੰ ਪਤਾ ਵਾ ਨਸ਼ਾ ਕਿੱਥੇ ਆਉਂਦਾ, ਕਿੱਥੋਂ ਜਾਂਦਾ, ਕਿੱਥੇ ਵਿਕਦਾ। ਪਿਛਲੇ ਸਮੇਂ ਦੇ ਵਿੱਚ ਵੀ ਇਹ ਗੱਲਾਂ ਆਪਾਂ ਕੀਤੀਆਂ ਵਾ ਭਈ ਇਹ ਗੱਲਾਂ ਹੋਈਆਂ ਵਾ, ਇੱਥੇ ਹੁਣ ਆਪਾਂ ਸ਼ਰਾਬ ਦੀ ਗੱਲ ਕਰਨੇ ਜਿਹੜੀ ਵੀ ਆ ਹੁਣੇ ਤਿੰਨਾਂ ਚੌਵਾਂ ਦਿਨਾਂ ਤੋਂ ਡਰਮ ਫੜ ਕੇ ਲਿਆਂਦੇ ਸੀਗੇ, 15-20 ਡਰਮ ਇੱਥੇ ਫੜੇ, ਹੁਣ ਕਿੱਥੇ ਗਏ ਡਰਮ?
ਜੀ
ਉਹ ਸਾਰੇ ਜਿਹੜੇ ਵਾਪਸ ਭੇਜ ਦਿੱਤੇ ਆ। ਆਪਾਂ ਇਹ ਗੱਲ ਕਹਿੰਦੇ ਆ ਵੀ ਸਾਨੂੰ ਇਸ ਥਾਣੇ ਦੇ ਉੱਤੇ ਆਪਾਂ ਟਿਕਾ ਕੇ ਨਜ਼ਰ ਰੱਖੀ ਆ ਤੇ ਆਪਾਂ ਕਿਹਾ ਸੀਗਾ ਵੀ ਆਪਾਂ ਸਾਫ਼ ਕਰਾਂਗੇ, ਸਾਨੂੰ ਮਜਬੂਰ ਨਾ ਕਰੋ।
ਜੀ
ਇਹ ਸਾਡੇ ਭਰਾ ਵਾ, ਸਾਨੂੰ ਇਹਨਾਂ ਦੇ ਨਾਲ ਸਾਡੀ ਕੋਈ ਪੈਲੀ ਬੰਨਾ ਸਾਂਝਾ ਨਹੀਂ ਆ, ਪਰ ਇਹ ਰਖਵਾਲੀ ਵਾਸਤੇ ਆ ਸਾਡੀ। ਪਰ ਉਹਦੇ ਬਾਵਜੂਦ ਵੀ ਇਹ ਸਾਡੇ ਨਾਲ, ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਸ਼ਾਇਦ ਇਹ ਖਾਰ ਖਾਂਦੇ ਹੋਣ, ਪਰ ਅਸੀਂ ਕਹਿੰਦੇ ਆ ਵੀ ਸਾਡੇ ਇਹ ਭਰਾ ਵਾ, ਆਪਾਂ ਕਦੀ ਮੁੱਸ ਦਾ ਸਵਾਲ ਵੀ ਨਹੀਂ ਰੱਖਿਆ।
ਜੀ ਜੀ।
ਹਾਂਜੀ, ਆਪਾਂ ਲੜਦੇ ਵੀ ਆ ਤੇ ਆਪਾਂ ਇਹਨਾਂ ਦਾ ਪੱਖ ਵੀ ਸੁਣਦੇ ਆ।
ਰੋਸ ਪ੍ਰਦਰਸ਼ਨ ਕਦ ਤੱਕ ਜਾਰੀ ਰਹੇਗਾ? ਦੇਖਿਆ ਗਿਆ ਸਿਲੰਡਰ ਚੱਲੇ, ਭੱਠੀਆਂ ਪੱਖੇ ਤੱਕ ਆ ਗਿਆ, ਕਦ ਤੱਕ ਪ੍ਰਦਰਸ਼ਨ ਜਿਹੜਾ ਜਾਰੀ ਰਹੇਗਾ?
ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਇੱਥੋਂ ਸਾਰਾ ਕੁਝ ਸਾਫ਼ ਨਹੀਂ ਹੁੰਦਾ, ਉਦੋਂ ਤੱਕ ਰਹੇਗਾ।
ਜੀ
ਮਸਲੇ ਹੋਰ ਬੜੇ ਆ ਜਿਨ੍ਹਾਂ ਦੇ ਵਿੱਚ ਉਲਝਾਇਆ ਜਾਂਦਾ, ਸਾਰੇ ਮਸਲੇ ਆਪਾਂ ਇੱਥੇ ਸਾਫ਼ ਕਰਾਂਗੇ।
ਜੀ। ਕੀ ਕੀ ਮੁੱਖ ਮੁੱਖ ਮਸਲੇ ਕੀ ਆ, ਕੀ ਮੁੱਦੇ ਆ ਮੁੱਖ?
ਜਦੋਂ ਵੇਖੋ ਜੀ, ਜਿਹੜਾ ਆਪਾਂ ਮੁੱਖ ਮਸਲੇ ਆਪਾਂ ਇਹ ਦੱਸਿਆ, ਮੋਜਪੁਰ ਦਾ ਵਾ, ਨਵੀਆਂ ਬਾਗੜੀਆਂ ਦਾ ਵਾ, ਪੁਰਾਣੀਆਂ ਬਾਗੜੀਆਂ ਦਾ ਵਾ।
ਜੀ ਜੀ
ਹਾਂਜੀ, ਇੱਕ ਧਿਰ ਨੂੰ ਉਹਨਾਂ 'ਤੇ ਪਰਚਾ ਬਣਾ ਕੇ ਅੰਦਰ ਭੇਜਿਆ ਜਾਂਦਾ ਵਾ, ਉਹ ਜ਼ਮਾਨਤਾਂ ਕਰਾ ਕੇ ਆਉਂਦੇ ਆ।
ਜੀ
ਦੂਜੇ ਜਿਹੜੇ ਆ ਕੁਝ ਜ਼ਮਾਨਤਾਂ ਕਰਾ ਲੈਂਦੇ ਆ, ਕੁਝ ਜਿਹੜੇ ਆ ਉਹ ਸਰੇਆਮ ਫਿਰਦੇ ਆ ਤੇ ਉਹਨਾਂ ਦੇ ਉੱਤੇ ਪਰਚੇ ਵੀ ਹੋਏ ਆ, 452 ਵੀ ਲੱਗੀ ਆ, ਸਾਰਾ ਕੁਝ ਪਰਚਾ ਜਿਹੜਾ ਹੋਇਆ ਵਾ ਤੇ ਉਹ ਉਹਦੇ ਬਾਵਜੂਦ ਵੀ ਜਿਹੜਾ ਵਾ ਉਹ ਬਾਹਰ ਫਿਰਦੇ ਆ।
ਜੀ ਜੀ
ਮਸਲੇ ਹੋਰ ਬੜੇ ਆ, ਸਾਰੇ ਮਸਲੇ ਆਪਾਂ ਦੱਸਾਂਗੇ।
ਹੁਣ ਸ਼ਾਮ ਤੱਕ ਮੁਲਤਵੀ ਵੀ ਕਰ ਦੋਗੇ ਜਾਂ ਦੇਰ ਰਾਤ ਵੀ ਚੱਲਦਾ ਰਹੇਗਾ ਧਰਨਾ ਪ੍ਰਦਰਸ਼ਨ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਦੋਂ ਵੀ ਕਿਸੇ ਮਸਲੇ ਉੱਤੇ ਬਹਿੰਦੀ ਆ, ਉਹ ਇਸ ਤਰ੍ਹਾਂ ਨਹੀਂ ਉੱਠਦੀ, ਉਹ ਰਾਤ ਵੀ ਬਹਿੰਦੀ ਆ ਤੇ ਦਿਨੇ ਵੀ ਬਹਿੰਦੀ ਆ, ਲਗਾਤਾਰ ਬਹਿੰਦੀ ਆ।
ਜੀ ਜੀ ਜੀ। ਜੀ। ਅਗਲੀ ਰਣਨੀਤੀ ਕੀ ਹੋਏਗੀ? ਅਗਰ ਇਸ ਦੇ ਉੱਤੇ ਗੌਰ ਨਹੀਂ ਹੁੰਦਾ ਤਾਂ ਕੀ ਅਗਲੇ ਕੋਈ ਕਦਮ ਹੋ ਸਕਦੇ ਆ, ਧਰਨਾ ਪ੍ਰਦਰਸ਼ਨ ਹੋਰ ਤੇਜ਼ ਹੋ ਸਕਦਾ?
ਅਗਲੀ ਰਣਨੀਤੀ ਸਾਡੀ, ਸਾਡੇ ਲਾਗੇ ਜ਼ੋਨ ਵਾ ਸ਼ਹੀਦ ਬੀਬੀ ਸੁੰਦਰੀ, ਲਾਗੇ ਜ਼ੋਨ ਵਾ ਸਾਡਾ ਸਠਿਆਲੀ ਜ਼ੋਨ ਵਾ, ਆਪਾਂ ਮੀਰੀ ਪੀਰੀ ਜ਼ੋਨ ਵਾ, ਮੱਕਾ ਜ਼ੋਨ ਵਾ, ਦਮਦਮਾ ਜ਼ੋਨ ਵਾ, ਸਾਰਿਆਂ ਨੂੰ ਆਪਾਂ ਕਹਿ ਦਿੱਤਾ ਵਾ।
ਜੀ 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 ਜੀ
ਜ਼ਿਲ੍ਹੇ ਦੇ ਵਿੱਚ ਸਾਡੀ ਗੱਲ ਚਲੀ ਗਈ ਆ, ਸੂਬੇ ਵਿੱਚ ਸਾਡੀ ਗੱਲ ਚਲੀ ਗਈ ਆ।
ਜੀ ਜੀ
ਇੱਥੋਂ ਸੂਬੇ ਦੇ ਆਗੂ ਨਜ਼ਰ ਟਿਕਾ ਕੇ ਇੱਥੇ ਬੈਠੇ ਆ, ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਸਾਡੇ ਆਗੂ ਵੀ ਆਉਣਗੇ।
ਜੀ ਜੀ ਜੀ
ਅਗਲੀ ਰਣਨੀਤੀ ਜ਼ਿਲ੍ਹੇ ਦਾ ਪ੍ਰਧਾਨ ਵੀ ਆਵੇਗਾ, ਸੂਬੇ ਦੇ ਆਗੂ ਆਉਣਗੇ, ਜੋ ਰਣਨੀਤੀ ਗਾੜੀ ਜਿੰਨੀ ਹੋਊਗੀ ਆਪਾਂ ਉਹ ਪੂਰੀ ਨਿਭਾਵਾਂਗੇ।
ਜੀ ਜੀ। ਅਗਲਾ ਸਵਾਲ, ਕੀ ਅਪੀਲ ਕਰਨੀ ਚਾਹੋਗੇ ਪੁਲਿਸ ਪ੍ਰਸ਼ਾਸਨ ਨੂੰ, ਕੀ ਅਪੀਲ ਹੈ ਤੁਹਾਡੀ?
ਸਾਡੀ ਅਪੀਲ ਨਹੀਂ ਜੀ, ਸਾਡੀ ਤਾੜਨਾ ਵਾ
ਜੀ
ਵੀ ਜਿਹੜਾ ਵੀ ਮਸਲਾ ਇੱਥੇ ਆਉਂਦਾ ਉਹਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਜਾਂਦਾ।
ਜੀ।
ਜਦੋਂ ਕੋਈ ਕਹਿੰਦਾ ਵੀ ਮੈਂ ਜਥੇਬੰਦੀ ਦਾ ਵਾਂ ਤੇ ਉਹਨਾਂ ਲੋਕਾਂ ਨੂੰ ਉਲਝਾਇਆ ਜਾਂਦਾ ਵਾ ਤੇ ਉਹਨਾਂ ਦੇ ਨਾਲ ਇਹ ਬੁਰਾ ਪੇਸ਼ ਆਉਂਦੇ ਆ, ਜਿਹੜਾ ਕਿ ਪਿਛਲੇ ਸਮੇਂ ਵਿੱਚ ਵੀ ਹੋਇਆ ਵਾ।
ਜੀ।
ਬੰਦੇ ਨੇ ਇੱਕ ਬੋਤਲ ਸੀ, ਉਹਨੇ ਕਿਹਾ ਮੈਂ ਲੈ ਕੇ ਜਾਣ ਡਿਆ ਵਾਂ, ਮੈਂ ਲਈ ਆ, ਮੇਰਾ ਰਿਸ਼ਤੇਦਾਰ ਵਾ, ਮਿਲ ਦੇ ਉੱਤੇ ਆ ਤੇ ਉਹਦੇ ਹੱਥ ਮੈਂ ਖੰਡ ਡਿਆ ਵਾਂ, ਖੰਡ ਡਿਆ ਵਾਂ। ਪਰ ਇੱਕ ਬੋਤਲ ਦੇ ਬਜਾਏ 9 ਬੋਤਲਾਂ ਜਿਹੜੀਆਂ ਸ਼ਰਾਬ ਦੀਆਂ ਪਾਈਆਂ ਗਈਆਂ ਤੇ ਕਹਿੰਦਾ ਪਾਈਆਂ ਤਾਂ ਵਾ ਤੇ ਫੋਨ ਜਿਹੜਾ ਵਾ ਜੋਨ ਦੇ ਤੇਰੇ ਪ੍ਰਧਾਨ ਦਾ ਆਇਆ ਤੇ ਤਾਂ ਕਰਕੇ।
ਜੀ। ਇੱਕ ਬੋਤਲ ਜਾਇਜ਼ ਮੰਨਦੇ ਹੋ ਲਿਜਾਣੀ ਤੁਸੀਂ?
ਮੈਂ ਕਹਿੰਦਾ ਵਾਂ ਵੀ ਸ਼ਰਾਬ ਇੱਥੇ ਵੀ ਇਹ ਪੀਂਦੇ ਆ।
ਜੀ।
ਜੇ ਤੇ ਕੋਈ ਝੂਠ ਬੋਲੇ ਫਿਰ ਤੇ ਹੁੰਦਾ, ਜਦੋਂ ਬੰਦੇ ਨੇ ਕਹਿ ਦਿੱਤਾ ਵੀ ਹਾਂ ਮੈਂ ਆਹ ਸ਼ਰਾਬ ਲਈ ਆ, ਮੇਰੇ ਰਿਸ਼ਤੇਦਾਰ ਨੇ ਮੰਗਾਈ ਆ, ਮੈਂ ਉੱਥੇ ਖੰਡ ਆ।
ਜੀ। ਜੀ।
ਆਪਾਂ ਤਾਂ ਇਹ ਸੱਚੀ ਗੱਲ ਕਰਾਂਗੇ ਨਾ ਵੀ ਜੇ ਆਪਾਂ ਸੱਚੀ ਗੱਲ ਕਰਨ ਤੋਂ ਵੀ ਆਪਾਂ ਝਿਜਕਦੇ ਆ, ਜੇ ਕਹਿੰਦੇ ਉਹਦੇ ਕੋਲ ਸ਼ਰਾਬ ਹੀ ਨਹੀਂ ਹੈਗੀ, ਫਿਰ ਤਾਂ ਗੱਲ ਮਾੜੀ ਆ।
ਜੀ। ਜੀ।
ਹਾਂਜੀ, ਤੇ ਉਹ 'ਤੇ ਜਿਹੜਾ ਪਰਚਾ ਪਾਇਆ ਗਿਆ 9 ਬੋਤਲਾਂ ਪਾ ਕੇ, ਜਿਹੜੀ ਆਪਾਂ ਨਿਖੇਧੀ ਕਰਦੇ ਆ।
ਜੀ, ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੌਨ ਸੰਤ ਬਾਬਾ ਲਾਲ ਸਿੰਘ ਕੁੱਲੀ ਤੋਂ ਆਗੂ ਨਿਸ਼ਾਨ ਸਿੰਘ ਮੇੜੇ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਬੀਤੇ ਦਿਨ ਜਿਹੜਾ ਇੱਕ ਵਿਅਕਤੀ ਦੇ ਉੱਤੇ ਜਿਹੜਾ ਕਿ ਸ਼ਰਾਬ ਦਾ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ, ਤਾਂ ਉਸ ਮਾਮਲੇ ਨੂੰ ਜਿਹੜਾ ਇਹਨਾਂ ਦੇ ਵੱਲੋਂ ਨਜਾਇਜ਼ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਸ਼ਰਾਬ ਨਹੀਂ ਬਰਾਮਦ ਹੁੰਦੀ ਤਾਂ ਉਸ ਦਾ ਇੱਕ ਵਕੋਆ ਬਣਾ ਕੇ ਜਿਹੜਾ ਉਸ ਦੇ ਉੱਤੇ ਸ਼ਰਾਬ ਦਾ ਮਾਮਲਾ ਦਰਜ ਕੀਤਾ ਜਾਂਦਾ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਇਹਨਾਂ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਅੰਦਰ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ। ਇੱਥੇ ਇਹ ਵੀ ਦੱਸਿਆ ਕਿ ਜਿਹੜਾ ਲਗਾਤਾਰ ਨਿਰੰਤਰ ਜਾਰੀ ਰਹੇਗਾ ਜਦ ਤੱਕ ਇਹ ਇਨਸਾਫ ਨਹੀਂ ਮਿਲ ਜਾਂਦਾ। ਸੂਬੇ ਅਤੇ ਵੱਖ-ਵੱਖ ਜ਼ੋਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਹੋ ਚੁੱਕੀ ਆ। ਦੇਖਣਾ ਇਹ ਹੋਵੇਗਾ ਕਿ ਇਹਨਾਂ ਦਾ ਮਸਲਾ ਜਿਹੜਾ ਹੱਲ ਹੋ ਜਾਂਦਾ, ਕੀ ਇਨਸਾਫ ਮਿਲ ਪਾਉਂਦਾ ਜਾਂ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਥਾਣੇ ਦੇ ਵਿੱਚ, ਉਹਨਾਂ ਦਾ ਕਹਿਣਾ ਕਿ ਸਤਨਾਮ ਸਿੰਘ ਇੱਕ ਵਿਅਕਤੀ ਉੱਤੇ ਨਜਾਇਜ਼ ਮਾਮਲਾ ਦਰਜ ਕੀਤਾ ਗਿਆ ਸ਼ਰਾਬ ਦਾ। ਕੀ ਕਹਿਣਾ ਚਾਹੋਗੇ?
9 ਤਰੀਕ ਨੂੰ ਇੱਕ ਥਾਣੇ ਭੈਣੀ ਮੀਆਂ ਖਾਂ ਦੇ ਵਿੱਚ ਸਤਨਾਮ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਨੂਨ ਦੇ ਖਿਲਾਫ ਜਿਹੜਾ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਉਸ ਦੇ ਕੋਲੋਂ 20 ਬੋਤਲਾਂ ਜਿਹੜੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਸੀ। ਉਸੇ ਦੇ ਤਹਿਤ ਹੀ ਜਿਹੜਾ ਇਹ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ। ਪਰ ਅੱਜ ਕਿਸਾਨ ਜਥੇਬੰਦੀਆਂ ਦੇ ਕੁਝ ਇਤਰਾਜ਼ ਸੀ ਕਿ ਪੁਲਿਸ ਨੇ ਨਜਾਇਜ਼ ਮੁਕੱਦਮਾ ਦਰਜ ਕੀਤਾ, ਜਿਸ ਦੇ ਸੰਬੰਧ ਵਿੱਚ ਮੈਂ ਅੱਜ ਇੱਥੇ ਭੈਣੀ ਮੀਆਂ ਖਾਂ ਥਾਣੇ ਆਇਆ। ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕਨਵਿੰਸ ਕਰਾ ਰਹੇ ਇਸ ਗੱਲ 'ਤੇ ਇਹ ਮੁਕੱਦਮਾ ਜਿਹੜਾ ਬਿਲਕੁਲ ਸਹੀ ਦਰਜ ਹੋਇਆ, ਇਹਦੇ ਵਿੱਚ ਪੁਲਿਸ ਨੇ ਕੋਈ ਵੀ ਜਿਹੜੀ ਨੈਗਲੀਜੈਂਸੀ ਨਹੀਂ ਵਰਤੀ, ਬਿਲਕੁਲ ਠੀਕ ਮੁਕੱਦਮਾ ਦਰਜ ਕੀਤਾ ਗਿਆ ਜੀ।
ਸਰ, ਉਹਨਾਂ ਦੇ ਆਰੋਪ ਨੇ ਕਿ ਪੁਲਿਸ ਜਿਹੜਾ ਉੱਪਰ ਦੋਸ਼ੀ ਹੈ ਉਸ ਨੂੰ ਘਰ ਦੇ ਵਿੱਚੋਂ ਹਿਰਾਸਤ ਦੇ ਵਿੱਚ ਲੈਂਦੇ ਆ, ਲੇਕਿਨ ਵਕੂਆ ਕਿਤੇ ਹੋਰ ਦਾ ਬਣਾਇਆ ਜਾਂਦਾ।
ਅਸੀਂ ਉਸ ਚੀਜ਼ ਦੀ ਮੈਂ ਵੈਰੀਫਿਕੇਸ਼ਨ ਕਰ ਰਿਹਾ ਜੀ। ਅਸੀਂ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਕੋਈ ਆਪਣੀ ਲਿਖਤੀ ਐਪਲੀਕੇਸ਼ਨ ਦੇਵੋ, ਜੇਕਰ ਕੋਈ ਇਹੋ ਜਿਹੀ ਗੱਲ ਹੋਈ ਅਸੀਂ ਉਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਉਹਦੇ ਵਿੱਚ ਕਸੂਰਵਾਰ ਮੁਲਾਜ਼ਮ ਆ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਜੀ।
ਜੀ, ਲਾਸਟ ਸਵਾਲ, ਹੁਣ ਕੋਈ ਆਸ਼ਵਾਸਨ ਦਿੱਤਾ ਗਿਆ, ਮੁਲਾਕਾਤ ਹੋਈ ਕਿਸਾਨਾਂ ਨਾਲ ਤੁਹਾਡੀ?
ਕਿਸਾਨਾਂ ਨਾਲ ਗੱਲ ਕੀਤੀ ਸੀ, ਜਿਹੜੇ ਆਪਣੇ ਜਥੇਬੰਦੀ ਨਾਲ ਗੱਲ ਕਰ ਰਹੇ ਆ, ਗੱਲ ਕਰਨ ਤੋਂ ਬਾਅਦ ਦੇਖਦੇ ਆ ਕੀ ਅੱਗੇ ਇਹਦਾ ਸਿੱਟਾ ਨਿਕਲਦਾ ਜੀ।
ਠੀਕ, ਧੰਨਵਾਦ।
ਇਸ ਮਾਮਲੇ ਸੰਬੰਧੀ ਜਦ ਡੀਐਸਪੀ ਬਿਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਬੀਤੇ ਦਿਨ ਨਜਾਇਜ਼ ਸ਼ਰਾਬ ਜਿਹੜੀ ਬਰਾਮਦ ਹੋਈ ਸੀ ਤਾਂ ਇੱਕ ਵਿਅਕਤੀ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਅੱਜ ਕਿਸਾਨ ਜਥੇਬੰਦੀਆਂ ਦੇ ਵਿੱਚ ਇਤਰਾਜ਼ ਜਿੱਥੇ ਪਾਇਆ ਜਾ ਰਿਹਾ, ਤਾਂ ਉਹਨਾਂ ਦੱਸਿਆ ਕਿ ਅੱਜ ਮੈਂ ਇੱਥੇ ਪਹੁੰਚਿਆ ਤਾਂ ਇਸ ਦੀ ਜਾਂਚ ਜਿਹੜੀ ਕਰ ਰਹੇ ਹਾਂ। ਬਾਕੀ ਇਹ ਵੀ ਦੱਸਿਆ ਕਿ ਜਿਹੜਾ ਕਿ ਜਾਇਜ਼ ਮਾਮਲਾ ਦਰਜ ਹੋਇਆ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇ ਵਕੋਏ ਦੀ ਗੱਲ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦੀ ਜਾਂਚ ਕਰਾਂਗੇ, ਪੜਤਾਲ ਕਰਾਂਗੇ, ਇਸ ਦੇ ਵਿੱਚ ਜੇ ਕੋਈ ਵੀ ਪੁਲਿਸ ਮੁਲਾਜ਼ਮ ਦੀ ਕੁਤਾਹੀ ਵਰਤੀ ਜਾਂਦੀ ਉਸ ਤੇ ਵੀ ਕਾਰਵਾਈ ਹੋਵੇਗੀ। ਬਾਕੀ ਉਹਨਾਂ ਨੇ ਕਿਹਾ ਕਿਸਾਨਾਂ ਦੇ ਨਾਲ ਗੱਲਬਾਤ ਹੋ ਰਹੀ ਆ, ਤਾਂ ਗੱਲਬਾਤ ਦੌਰਾਨ ਕੀ ਸਿੱਟਾ ਨਿਕਲਦਾ ਜ਼ਰੂਰ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਰਵਿੰਦਰ ਮਲਹੋਤਰਾ ਦੇ ਨਾਲ ਮੈਂ ਜਤਿੰਦਰ ਸੋਢੀ, KRT news, Bhaini Mian Khan, Gurdaspur.